Welcome to YouTube channel Malkeet Kachura. ਪਹਿਲੀ ਵੀਡੀਓ ਤੁਹਾਨੂੰ ਮੀਟ ਵਾਲਾ ਮੁਰਗਾ ਦਿਖਾਇਆ ਸੀ। ਹੁਣ ਦੂਜੀ ਵੀਡੀਓ 'ਚ ਤੁਹਾਨੂੰ ਜਿਹੜੀ ਇਸ ਮੁਰਗੇ ਤੋਂ ਆਂਡੇ ਵਾਲੇ ਮੁਰਗੀ ਅਲੱਗ ਕੀਤੀ ਹੈ, ਤੁਹਾਨੂੰ ਆਂਡੇ ਵਾਲੀ ਮੁਰਗੀ ਦਿਖਾਈ ਜਾਵੇਗੀ ਕਿ ਕਿਹੋ ਜਿਹੀ ਹੁੰਦੀ ਹੈ ਆਂਡੇ ਵਾਲੀ ਮੁਰਗੀ। ਚੱਲ ਚਲਦੇ ਹਾਂ ਆਪਾਂ ਆਂਡੇ ਵਾਲੀ ਮੁਰਗੀ ਦੇ ਫਾਰਮ 'ਚੋਂ। ਇੱਧਰ ਦੀ ਇੱਟਾਂ ਲਾ ਲੈਣ ਦਿਓ, ਵੇਖੋ ਕਿਧਰੇ ਇੱਧਰ ਮੁਰਗਾ ਨਾ ਪਾਸ ਕਰ ਜਾਵੇ। ਇਹ ਦੇਖੋ, ਆਂਡੇ ਵਾਲੀ ਮੁਰਗੀ ਮੁਰਗੇ ਤੋਂ ਛਾਂਟੀ ਹੈ। ਕਿੱਡੀ ਸੋਹਣੀ ਆਂਡੇ ਵਾਲੀ ਮੁਰਗੀ। ਇਸ ਤੋਂ ਅਗਸਤ ਮਹੀਨੇ ਤੋਂ ਮੁਰਗੀ ਤੋਂ ਆਂਡਾ ਲਿਆ ਜਾਵੇਗਾ। ਦੇਖੋ ਕਿੱਡੀ ਸੋਹਣੀ ਦੇਸੀ ਮੁਰਗੀ, ਡਬਲ ਐਫ ਜੀ ਦੇਸੀ ਮੁਰਗੀ ਹੈ। ਇਹ ਤਕਰੀਬਨ ਆਂਡਾ ਸੌ ਪਰਸੈਂਟ ਵਿੱਚੋਂ ਨੱਬੇ ਪਰਸੈਂਟ ਆਂਡਾ ਦੇਵੇਗੀ ਡਬਲ ਐਫ ਜੀ ਦੇਸੀ ਮੁਰਗੀ। ਇਸ ਨੂੰ ਖੁਰਾਕ ਪਾਉਣ ਨਾਲ ਹੀ ਆਂਡਾ ਆਵੇਗਾ। ਇਹ ਨਹੀਂ ਕਿ ਇਸ ਨੂੰ ਖੁਰਾਕ ਨਾ ਪਾਈਏ ਅਤੇ ਆਪਾਂ ਕਹੀਏ ਸਾਡੀ ਮੁਰਗੀ ਆਂਡਾ ਨਹੀਂ ਦਿੰਦੀ। ਇਸ ਨੂੰ ਖੁਰਾਕ ਪਾਉਣ ਨਾਲ ਹੀ ਮੁਰਗੀ ਆਂਡਾ ਦੇਵੇਗੀ। ਆਂਡਾ ਇਸ ਦਾ ਫਰਟਾਈਲ ਆਂਡਾ ਹੋਵੇਗਾ। ਪੌਸ਼ਟਿਕ ਤੱਤ ਕਈ ਮਾਤਰਾ 'ਚ ਪਾਏ ਜਾਣਗੇ ਡਬਲ ਐਫ ਜੀ ਦੇਸੀ ਮੁਰਗੀ ਦੇ ਆਂਡੇ 'ਚੋਂ। ਆਂਡਾ ਛੋਟੇ ਬੱਚਿਆਂ ਲਈ ਬਹੁਤ ਹੀ ਲਾਭਕਾਰੀ ਹੋਵੇਗਾ ਠੰਡ ਦੇ ਮੌਸਮ 'ਚੋਂ। ਡਬਲ ਐਫ ਜੀ ਦੇਸੀ murgi palan ਫਾਰਮਿੰਗ।